ਕਿ ਕਾਂਗਰਸ ਹੀ ਧੱਕਾ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਧੱਕਾ ਹੋ ਗਿਆ।
ਅੰਮ੍ਰਿਤਪਾਲ ਤੇ ਬਨੀ ਸੰਧੂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਏ। ਉਹਨਾਂ।
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਪੱਤਰਕਾਰ ਸਾਹਿਬਾਨ ਜੋ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗਾ। ਤੁਸੀਂ ਇਸ ਸਾਡੇ ਡੇਰਾਬੱਸੀ ਹਲਕੇ ਦਾ ਇਤਿਹਾਸ ਨਗਰ ਕੌਂਸਲ ਚੋਣਾਂ ਦਾ ਤੁਸੀਂ ਵੀ ਦੇਖਿਆ ਔਰ ਸਾਡੇ ਜਿੰਨੇ ਵੋਟਰ ਨੇ ਜ਼ੀਰਕਪੁਰ, ਉਹਨਾਂ ਨੇ ਵੀ ਦੇਖਿਆ। ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਔਰ ਭਾਜਪਾ ਦਾ ਸਰਕਾਰ ਰਹੀ, ਉਦੋਂ ਵੀ ਚੋਣਾਂ ਹੋਈਆਂ। ਜਿਹੜੇ ਉਦੋਂ ਧੱਕੇ ਹੋਏ, ਉਹ ਮੇਰਾ ਖਿਆਲ ਪ੍ਰੈਸ ਤੋਂ ਕਿਤੇ ਲੁਕੇ ਨਹੀਂ, ਲੋਕਾਂ ਤੋਂ ਵੀ ਨਹੀਂ ਲੁਕੇ ਹੋਏ। ਔਰ ਉਦੋਂ ਧੱਕੇ ਦੇ ਨਾਲ ਕਾਉਂਸਲਰ ਬਣਾਏ ਗਏ, ਥੋਪੇ ਗਏ, ਜ਼ੀਰਕਪੁਰ 'ਚ ਵੀ, ਡੇਰਾਬੱਸੀ 'ਚ ਵੀ, ਲਾਲੜੂ ਦੇ ਵਿੱਚ। ਅਨਅਪੋਜ਼ਡ ਹੀ ਮੇਰਾ ਖਿਆਲ ਕਿੰਨੇ ਕਾਉਂਸਲਰ ਅਨਅਪੋਜ਼ਡ ਹੀ ਬਣਾਏ ਗਏ, ਪੁਲਿਸ ਦੇ ਰਾਹੀਂ ਬਣਾਏ ਗਏ, ਕਿਸੇ ਨੂੰ ਕਾਊਂਟਿੰਗ 'ਚ ਹਰਾਇਆ। ਅੱਜ ਐਨ ਕੇ ਸ਼ਰਮਾ ਇਹ ਐਲੀਗੇਸ਼ਨ ਸਾਡੇ ਤੇ ਲਾ ਰਿਹਾ ਔਰ ਮੈਂ ਸਮਝਦਾ ਇੱਕ ਜਿਵੇਂ ਮਗਰਮੱਛ ਦੇ ਅੱਥਰੂ ਸਿੱਟਦਾ ਹੁੰਦਾ ਨਾ, ਉਹ ਸਿੱਟ ਰਿਹਾ, ਮਗਰਮੱਛ ਦੇ ਅੱਥਰੂ ਸਿੱਟਦਾ ਹੁੰਦਾ ਨਾ, ਉਹ ਸਿੱਟ ਰਿਹਾ। ਔਰ ਮੈਂ ਇਹ ਕਹਿਣਾ ਕਹਾਂਗਾ, ਮੈਂ ਪ੍ਰੈਸ ਨੂੰ ਪੁੱਛਦਾ, ਤੁਸੀਂ ਵੀ ਇਲੈਕਸ਼ਨਾਂ ਬਹੁਤ ਦੇਖੀਆਂ ਨੇ, ਜਿੰਨੀ ਫੇਅਰ ਇਲੈਕਸ਼ਨ ਮੈਂ ਸਮਝਦਾ ਇਸ ਵੇਲੇ ਹੋਈ ਹੈ, ਮੇਰਾ ਖਿਆਲ ਇਤਿਹਾਸ ਸਾਡੇ ਡੇਰਾਬੱਸੀ ਹਲਕੇ ਦਾ ਵੀ ਇੰਨੀ ਫੇਅਰ ਇਲੈਕਸ਼ਨ ਕਦੇ ਵੀ ਨਹੀਂ ਹੋਈ। ਐਡਮਿਨਿਸਟ੍ਰੇਸ਼ਨ ਹੈ, ਉਹਨੇ ਮੈਂ ਸਮਝਦਾ ਜਿੰਨਾ ਨਿਰਪੱਖਤਾ ਦਾ ਰੋਲ ਨਿਭਾਇਆ, ਬਿਲਕੁਲ ਫੇਅਰ ਇਲੈਕਸ਼ਨ ਕਰਵਾਈ ਐਡਮਿਨਿਸਟ੍ਰੇਸ਼ਨ ਨੇ, ਨਾ ਸਾਡਾ ਪੱਖ ਲਿਆ ਨਾ ਕਿਸੇ ਦਾ ਪੱਖ ਲਿਆ। ਜੋ ਫਿਰ ਜ਼ੀਰਕਪੁਰ ਵੀ, ਡੇਰਾਬੱਸੀ ਔਰ ਲਾਲੜੂ ਅਸੀਂ ਜਿੱਤਾਂਗੇ। ਔਰ ਕੱਲ੍ਹ ਵੀ ਕਾਊਂਟਿੰਗ ਤੁਸੀਂ ਦੇਖ ਲੈਣਾ, ਫੇਅਰ ਕਾਊਂਟਿੰਗ ਹੋਏਗੀ, ਕੋਈ ਕਿਸੇ ਨਾਲ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਅਸੀਂ ਕਰਾਈਆਂ, ਤੁਸੀਂ ਦੱਸੋ ਕੋਈ ਧੱਕਾ ਨਹੀਂ, ਔਰ ਉਹਦੇ 'ਚ ਵੀ ਫੇਅਰ ਕੋਈ ਇਲੈਕਸ਼ਨ ਹੋਈ, ਸਾਰੇ ਦੇ ਸਾਰੇ ਕੈਂਡੀਡੇਟ ਸਾਡੇ ਜਿੱਤੇ ਨੇ। ਸੋ ਜਿਹੜਾ ਇਹ ਸ਼ਰਮਾ ਸਾਡੇ ਤੇ ਐਲੀਗੇਸ਼ਨ ਲਾਉਂਦਾ ਵੀ ਅਸੀਂ ਜੀ ਧੱਕਾ ਕਰਤਾ, ਧੱਕਾ ਕਰਤਾ, ਐਡਮਿਨਿਸਟ੍ਰੇਸ਼ਨ ਨੇ ਕਰਤਾ, ਐਸਡੀਐਮ ਦਾ ਨਾਂ, ਕਦੇ ਉਹਦਾ ਨਾਂ, ਇਹ ਮੈਂ ਸਮਝਦਾ ਇੱਕ ਹਾਰ ਦੀ ਨਿਸ਼ਾਨੀ ਹੈ ਔਰ ਸਿਰਫ ਐਡਮਿਨਿਸਟ੍ਰੇਸ਼ਨ ਦੇ ਉੱਤੇ ਇੱਕ ਦਬਾਅ ਬਣਾਉਣ ਦਾ ਨਿਸ਼ਾਨੀ ਹੈ। ਅਦਰਵਾਈਜ਼ ਉਹਨੂੰ ਹਾਰ ਦਿਖ ਰਹੀ ਹੈ, ਮੈਂ ਹਾਰਾਂਗਾ। ਔਰ ਇਹਦਾ ਮੇਰਾ ਮੇਨ ਮਕਸਦ ਇਹੀ ਸੀ ਕਿ ਜਿਹੜੀ ਪ੍ਰੈਸ ਹੈ ਉਹ ਇਸ ਚੀਜ਼ ਨੂੰ ਜ਼ਰੂਰ ਲੋਕਾਂ ਤਾਈਂ ਪਹੁੰਚਾਵੇ ਕਿ ਜਿਹੜਾ ਇਹ ਪ੍ਰਚਾਰ ਕਰ ਰਹੇ ਨੇ ਬਿਲਕੁਲ ਝੂਠਾ, ਬੇਬੁਨਿਆਦ ਹੈ ਔਰ ਲੋਕਾਂ ਨੂੰ ਪਤਾ ਹੈ। ਮੈਂ ਸਮਝਦਾ ਤੁਸੀਂ ਇਸ ਗੱਲ ਦੇ ਗਵਾਹ ਹੋ ਕਿ ਮੇਰਾ ਖਿਆਲ ਇੰਨੀ ਫੇਅਰ ਇਲੈਕਸ਼ਨ ਜਿਹੜੀ ਹੈ ਸਾਡੇ ਜ਼ੀਰਕਪੁਰ, ਡੇਰਾਬੱਸੀ, ਲਾਲੜੂ ਦੇ ਵਿੱਚ ਕਦੇ ਵੀ ਨਹੀਂ ਹੋਈ। ਇਸ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ?
ਜਿੱਤ ਦਾ ਤੁਸੀਂ ਦਾਅਵਾ ਕਰਦੇ ਹੋ, ਲੇਕਿਨ ਕਿਆ ਤੁਸੀਂ ਕਹਿੰਦੇ ਹੋ ਵੀ ਕਲੀਨ ਸਵੀਪ ਹੈ ਹਰ ਇੱਕ ਜਗ੍ਹਾ?
ਦੇਖੋ, ਕਲੀਨ ਸਵੀਪ ਹੀ ਹੋਏਗੀ, ਤੁਸੀਂ ਦੇਖਣਾ ਸਾਡੀਆਂ ਤਿੰਨੇ ਕਮੇਟੀਆਂ ਬਣਨਗੀਆਂ, ਬਹੁਮਤ ਨਾਲ ਬਣਨਗੀਆਂ।
ਤਿੰਨਾਂ ਦੇ ਤਿੰਨਾਂ ਵਿੱਚ ਕਲੀਨ ਸਵੀਪ?
ਕਿੱਥੇ ਦੇਖਣ ਨੂੰ ਮਿਲੀ ਤੁਹਾਨੂੰ ਜ਼ੀਰਕਪੁਰ, ਡੇਰਾਬੱਸੀ, ਲਾਲੜੂ ਚੋਂ?
ਦੇਖੋ, ਕਿਤੇ ਵੀ ਨਹੀਂ ਫਾਈਟ ਦੇਖੀ ਇਸ ਦਾ ਲੱਕੀ ਜੀ, ਮੇਰਾ ਖਿਆਲ ਆ ਜ਼ੀਰਕਪੁਰ ਥੋੜ੍ਹੀ ਬਹੁਤੀ ਚਲੋ ਇਹਨਾਂ ਦੀ ਦਿਖੀ, ਅਦਰਵਾਈਜ਼ ਮੈਂ ਸਮਝਦਾ ਜ਼ੀਰਕਪੁਰ ਦੇ ਵੀ ਰਿਜ਼ਲਟ ਤੁਸੀਂ ਦੇਖਣਾ ਵੀ ਪਤਾ ਨਹੀਂ ਅੱਜ ਹੋ ਸਕਦਾ ਕੋਈ ਦੇਖ ਰਿਹਾ ਹੋਵੇ, ਪਤਾ ਨਹੀਂ ਕਿ ਕਿੰਨੀਆਂ ਜਿੱਤਣਗੇ ਨਾ ਜਿੱਤਣਗੇ। ਜਿੱਦਣ ਕੱਲ੍ਹ ਰਿਜ਼ਲਟ ਆਏ ਤਾਂ ਤੁਸੀਂ ਦੇਖੋਗੇ ਸਫਾਇਆ ਹੋ ਜਾਣਾ ਨਾ।
ਜ਼ੀਰਕਪੁਰ ਜੀ ਘੱਟ VOTING ਹੋਈ ਹੈ ਜੀ, ਇਹਦਾ ਫਰਕ ਪਊਗਾ ਜੀ?
ਮੈਂ ਕਹਿੰਦਾ ਕੋਈ ਫਰਕ ਨਹੀਂ ਜੀ, ਜਿ- ਜਿੰਨੀ ਮਰਜ਼ੀ VOTING ਹੋਵੇ, ਪਰ ਇੱਥੋਂ ਕਾਂਗਰਸ ਪਾਰਟੀ ਸੌ ਪਰਸੈਂਟ ਜਿੱਤੇਗੀ।
ਇਹਦਾ ਕਾਰਨ ਕੀ ਰਿਹਾ ਜੀ ਘੱਟ VOTING ਹੋਣ ਦਾ? ਜਿੱਦਾਂ ਦੂਰ ਸੀ ਵਾਰਡ ਬਣੇ।
ਚਲੋ ਉਹ ਮੈਂ ਸਮਝਦਾ ਉਹ ਮੈਂ ਸਮਝਦਾ ਵੀ ਕਰੋਨਾ ਦੀਆਂ ਕਰਕੇ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਸੀ ਬੂਥ ਕਿਵੇਂ ਬਣਾਉਣੇ ਆ, ਉਹਦੇ ਕਰਕੇ ਮੈਂ ਸਮਝਦਾ ਥੋੜ੍ਹੀ ਜਿਹੀ ਇਹ ਕੋਈ ਇਲੈਕਸ਼ਨ ਫਿਰ ਉਹਦੇ ਕਰਕੇ।
ਬਟ ਲਾਲੜੂ ਵਿੱਚ ਕਾਫੀ ਜ਼ਿਆਦਾ ਰਹੀ ਹੈ, ਡੇਰਾਬੱਸੀ ਵਿੱਚ ਉਸ ਤੋਂ ਘੱਟ ਰਹੀ ਹੈ, ਜ਼ੀਰਕਪੁਰ ਤਾਂ ਬਿਲਕੁਲ ਫਿਸੱਡੀ ਹੋ ਗਿਆ ਪੋਲਿੰਗ ਦੇ ਵਿੱਚ ਆ ਕੇ, ਜਦਕਿ ਪੜ੍ਹੇ ਲਿਖੇ ਸ਼ਹਿਰ ਦਾ ਰਹਿ ਸੀ। ਤੇ ਐਲੀਗੇਸ਼ਨ ਐਲੀਗੇਸ਼ਨ ਇਹ ਆ ਰਿਹਾ ਕਿ ਵਾਰਡ ਬੰਦ
ਚਲੋ
ਸੱਤ ਮਹੀਨੇ ਬਾਅਦ ਆਪਾਂ ਫੇਰ ਲੋਕਾਂ ਦੀ ਕਚਹਿਰੀ 'ਚ ਜਾਣਾ ਵੀ ਪ੍ਰਾਇਓਰਿਟੀਜ਼ ਕੀ ਹੋਣਗੀਆਂ। ਜ਼ੀਰਕਪੁਰ ਸ਼ਹਿਰ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ।
ਦੇਖੋ, ਅਸੀਂ ਜ਼ੀਰਕਪੁਰ ਜਿਹੜਾ ਸ਼ਹਿਰ ਹੈ ਜੀ, ਮੈਂ ਸਮਝਦਾ ਪਿਛਲੇ ਇੱਕੀ ਸਾਲ ਤੋਂ ਇਹਨਾਂ ਦੇ ਐਨ ਕੇ ਸ਼ਰਮਾ ਐਂਡ ਕੰਪਨੀ ਦੇ ਕਬਜ਼ੇ 'ਚ ਰਿਹਾ। ਅਸੀਂ ਪਹਿਲੀ ਗੱਲ ਤਾਂ ਇੱਕੀ ਸਾਲ ਦੇ ਵਿੱਚ ਮੈਂ ਸਮਝਦਾ ਅੱਜ ਜੋ ਜ਼ੀਰਕਪੁਰ ਦਾ ਹਾਲ ਹੈ, ਉਹ ਐਨ ਕੇ ਸ਼ਰਮਾ ਐਂਡ ਕੰਪਨੀ ਉਸ ਗੱਲ ਦਾ ਜ਼ਿੰਮੇਵਾਰ ਨੇ ਜੋ ਅੱਜ ਜ਼ੀਰਕਪੁਰ ਦੇ ਹਾਲਾਤ ਨੇ।
ਐਕਸ਼ਨ
ਜਦੋਂ ਨਗਰ ਕੌਂਸਲ ਭੰਗ ਹੋਈ ਹੈ, ਪਿਛਲੇ ਫਰਵਰੀ 'ਚ ਹੋਈ ਹੈ, ਜੇ ਸਾਲ ਹੋਇਆ, ਅਸੀਂ ਸਾਲ ਦੇ ਵਿੱਚ ਅਸੀਂ ਇਨਫਰਾਸਟ੍ਰਕਚਰ ਹੈ, ਬੁਨਿਆਦੀ ਢਾਂਚੇ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਹੀਂ ਤਾਂ ਜ਼ੀਰਕਪੁਰ ਦਾ ਹਾਲ ਇਹ ਹੈ ਵੀ ਇੱਕ ਨਾਲ ਸੌ ਬਿਮਾਰ ਵਾਲੀ ਗੱਲ ਹੋਣੀ ਸੀ। ਆਹ ਦੇਖੋ, ਅਸੀਂ ਦੋ ਗ੍ਰਿਡ ਗ੍ਰਿਡ ਬਲਟਾਣੇ ਵਾਲਾ ਵੀ ਅਪਰੂਵ ਹੋ ਗਿਆ, ਰਜਿਸਟਰੀ ਹੋ ਗਈ ਹੈ ਜੀ, ਔਰ ਕੱਲ੍ਹ ਸਰਵੇ ਵੀ ਹੋ ਗਿਆ, ਕੰਮ ਸ਼ੁਰੂ ਹੋ ਰਿਹਾ ਉਹਦਾ, ਮੇਰਾ ਖਿਆਲ ਦੋ ਚਾਰ ਦਿਨ ਦੇ ਵਿੱਚ ਹੋ ਜਾਏਗਾ ਔਰ ਇਮੀਡੀਏਟ ਕੰਪਲੀਟ ਕਰਾਂਗੇ। ਆਹ ਯੂਥ ਹਸਪੀਟਲ ਬਣਵਾਇਆ ਸੀ, ਜਿਹੜਾ ਢਕੌਲੀ ਵਾਲਾ ਹਸਪੀਟਲ, ਉਹਨੂੰ ਮੈਂ ਸਬ ਡਿਵੀਜ਼ਨਲ ਹਸਪੀਟਲ ਬਣਾਇਆ, ਆਹ ਤੁਹਾਡਾ ਫਲਾਈਓਵਰ ਦੇ ਥੱਲੇ। ਔਰ ਹੋਰ ਵੀ ਅਸੀਂ ਸਾਰੇ ਜ਼ੀਰਕਪੁਰ ਦੇ ਵਿੱਚ ਬਹੁਤ ਕੰਮ ਕੀਤਾ।
ਇੱਕ ਮਿੰਟ ਹੈਗਾ
ਸਾਡੀ ਪ੍ਰਾਇੋਰਟੀ ਇਹ ਪਹਿਲਾਂ ਬੁਨਿਆਦੀ ਢਾਂਚਾ ਜ਼ੀਰਕਪੁਰ ਦਾ ਉਹਨੂੰ ਮਜ਼ਬੂਤ ਕਰੀਏ, ਲੋਕਾਂ ਨੂੰ ਬਿਜਲੀ, ਪਾਣੀ, ਸੜਕਾਂ ਮਿਲਣ। ਤੇ ਦੂਸਰੀ ਉਸ ਤੋਂ ਬਾਅਦ ਨੇ ਜੀ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਜ਼ੀਰਕਪੁਰ ਦੀਆਂ, ਜਿਵੇਂ ਹੁਣ ਗਾਰਬੇਜ ਦੀ ਸਮੱਸਿਆ ਬਹੁਤ ਵੱਡੀ ਹੈ, ਉਹਨੂੰ ਮੈਨੇਜਮੈਂਟ ਕਰਨੀ ਹੈ। ਪਰ ਲਾਅ ਜਿਹੜੇ ਇਲੀਗਲ ਕੰਸਟਰਕਸ਼ਨਸ ਕੋਈ ਜਿਹੜੀਆਂ ਹੋਣ ਨਹੀਂ ਦੇਵਾਂਗੇ। ਗਾਰਬੇਜ ਦਾ ਹੈਗਾ, ਬੱਸ ਸਟੈਂਡ ਸਾਡੇ ਇੱਥੇ ਬਣਨ ਵਾਲਾ ਹੈਗਾ। ਬਾਕੀ ਜਿਹੜੀ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ ਜਿਹੜਾ ਬੰਦ ਹੈ, ਅਸੀਂ ਉਹਦਾ ਚਾਹੁੰਦੇ ਹਾਂ ਵੀ ਸਾਰਾ ਸੀਵਰੇਜ ਇੱਕ ਵਾਰੀ ਜ਼ੀਰਕਪੁਰ ਦਾ ਜਿਹੜਾ ਉਹਨੂੰ ਸਾਫ਼ ਕਰਾਇਆ ਜਾਏ, ਪਾਰਕਸ ਨੇ ਜਿਹੜੀਆਂ ਉਹਨਾਂ ਨੂੰ ਮੇਨਟੇਨ ਕਰਾਇਆ ਜਾਏ।
ਲੱਗੇ ਜਸਪਾਲ ਜੀ ਨੂੰ ਨੋਟਿਸ ਹੋਇਆ, ਜਿਹੜੇ ਸੀਨੀਅਰ ਲੀਡਰ ਹੈ ਅੰਮ੍ਰਿਤਪਾਲ ਜੀ ਨੂੰ ਨੋਟਿਸ ਹੋਇਆ।
ਦੱਸੋ, ਮੈਂ ਵੀ ਤੁਹਾਨੂੰ ਦੱਸਾਂ।
ਉਹ ਤਾਂ ਜੀ ਦੇਖੋ, ਕੱਲੇ ਕੱਲੇ ਵਾਰਡ ਦੇ ਵਿੱਚ ਕਾਂਗਰਸ ਦੇ ਕੈਂਡੀਡੇਟਸ ਦੇ ਵਿਰੁੱਧ ਫਿਰੇ ਨੇ।
ਮਾਈਕ ਦੇਣਾ ਸਰ।
ਕੁਝ ਕੁ ਲੋਕ ਉਹਨਾਂ ਦੇ ਨਾਲ ਸੀਗੇ ਜਿਹੜੇ, ਉਹ ਵੀ ਆਪਾਂ ਜਲਦੀ ਹੀ ਐਕਸਪੋਜ਼ ਕਰਾਂਗੇ। ਸਾਨੂੰ ਪਤਾ ਕਿਹੜੇ ਕਿਹੜੇ ਬੰਦੇ ਉਹਨਾਂ ਦੇ ਨਾਲ ਤੁਰ ਰਹੇ ਸੀਗੇ। ਉਹਨਾਂ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਦੇ ਨਾਲ ਗੱਦਾਰੀ ਕੀਤੀ ਹੈ, ਚਾਹੇ ਕੋਈ ਇਲੈਕਸ਼ਨ ਹੋਵੇ, ਚਾਹੇ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਰਿਹਾ, ਚਾਹੇ ਕੋਈ ਐਮਐਲਏ ਇਲੈਕਸ਼ਨ ਰਿਹਾ। ਉਹ ਕਦੇ ਵੀ ਕਾਂਗਰਸ ਪਾਰਟੀ ਦੇ ਲੀਡਰ ਨਹੀਂ ਸੀਗੇ। ਉਹਨਾਂ ਨੂੰ ਸਿਰਫ ਆਪਣਾ ਇੱਕ ਮੁੱਦਾ ਸੀਗਾ, ਆਪਣੇ ਪੈਸੇ ਕਮਾਉਣੇ ਸੀਗੇ, ਆਪਣੀਆਂ ਕਲੋਨੀਆਂ ਕੱਟਣੀਆਂ ਸੀਗੀਆਂ। ਜਿੰਨੀ ਵੀ ਉਹਨਾਂ ਦੀ ਕਲੋਨੀ ਹੈ, ਆਪਾਂ ਅਪੀਲ ਕਰਾਂਗੇ ਮਹਾਰਾਜਾ ਸਾਹਿਬ ਨੂੰ, ਉਹਨਾਂ ਨੂੰ ਪਾਰਟੀ ਚੋਂ ਹਲੇ ਤਾਂ ਨੋਟਿਸ ਹੋਇਆ। ਅਸੀਂ ਸਾਰੇ ਜਿੰਨੇ ਵੀ ਕੈਂਡੀਡੇਟ ਬੈਠੇ ਨੇ ਜ਼ੀਰਕਪੁਰ ਡੇਰਾਬੱਸੀ ਦੇ, ਸਾਰੇ ਅਸੀਂ ਢਿੱਲੋਂ ਸਾਹਿਬ ਤੋਂ ਇਲਾਵਾ ਵੀ ਅਸੀਂ ਸਾਰੇ ਇਕੱਠੇ ਹੋ ਕੇ ਜਾਵਾਂਗੇ ਤੇ ਪਾਰਟੀ ਤੋਂ ਬਾਹਰ ਕਢਾ ਕੇ ਆਵਾਂਗੇ ਉਹਨਾਂ ਨੂੰ।
ਕਿਆ ਕਿਆ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਹੈਲਪ ਨਹੀਂ ਕਰੀ, ਆਪਣਾ ਖਿਲਾਫਤ ਖਿਲਾਫ ਖਿਲਾਫਤ ਕਰੀ ਹੈ?
ਨਹੀਂ ਨਹੀਂ, ਹੈਲਪ ਨਹੀਂ ਮਨੋਜ ਜੀ, ਆਪਾਂ ਨੂੰ ਨਾਂ ਲੈਣ ਚ ਗੁਰੇਜ਼ ਨਹੀਂ। ਡੇ ਡੇਰਾਬੱਸੀ ਅੰਮ੍ਰਿਤਪਾਲ ਜੀ, ਸਾਡੇ ਕੋਲ ਫੋਟੋਆਂ ਹੈ, ਆਪਣੇ ਪੋਤੇ ਦੇ ਮੋਢੇ ਤੇ ਹੱਥ ਰੱਖ ਕੇ ਸਵੇਰੇ ਨਿਕਲ ਜਾਂਦਾ ਸੀ। ਸ਼ਾਇਦ ਕੈਂਡੀਡੇਟ ਬਾਅਦ ਚ ਉੱਠਦਾ ਹੋਣਾ, ਅੰਮ੍ਰਿਤਪਾਲ ਪਹਿਲਾਂ ਉੱਠ ਜਾਂਦਾ ਸੀ। ਘਰ ਘਰ ਘੁੰਮ ਕੇ ਉਹਨੇ ਹਰੇ ਵੀ ਨਹੀਂ ਵੀ ਇੱਕ ਪਾਸੇ ਵੋਟ ਪਾਈ ਹੋਏ। ਕਿਤੇ ਉਹਨੇ ਕਿਹਾ ਝਾੜੂ ਨੂੰ ਵੋਟ ਪਾਓ, ਕਿਤੇ ਕਿਹਾ ਤੱਕੜੀ ਨੂੰ ਵੋਟ ਪਾਓ, ਕਿਤੇ ਕਿਹਾ ਬੀਜੇਪੀ ਨੂੰ ਵੋਟ
ਮੈਂ ਸਿਰਫ
ਪਾਓ। ਅੰਮ੍ਰਿਤਪਾਲ ਤੇ ਬਨੀ ਸੰਧੂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਏ। ਉਹਨਾਂ ਨੇ ਸਾਰੇ ਬੰਦਿਆਂ ਦੇ ਵਿਰੋਧ ਕਰਿਆ ਜਿੰਨੇ ਵੀ ਕਾਂਗਰਸ।
ਹਾਂ, ਹੁਣ ਤੁਸੀਂ ਦੱਸੋ ਜੀ ਕੀ ਕਰਾਂ।
ਮੈਂ ਤਾਂ ਇਹ ਕਹਾਂਗਾ, ਦੇਖੋ, ਇਹ ਕੈਂਡੀਡੇਟ ਖੜੇ ਨੇ, ਇਹਨਾਂ ਨੂੰ ਪਤਾ ਹੈ ਵੀ ਕਿਹਨੇ ਸਾਡੀ ਵਿਰੋਧਤਾ ਕੀਤੀ, ਕਿਹਨੇ ਸਾਡੀ ਮਦਦ ਕੀਤੀ ਹੈ। ਸੋ ਇਸ ਕਰਕੇ ਇਹ ਹੈ ਵੀ ਜਿਹੜੀ ਵੀ ਕੋਈ ਕਾਂਗਰਸ ਪਾਰਟੀ ਦੇ ਕਿਸੇ ਲੀਡਰ ਨੇ ਵਿਰੋਧਤਾ ਕਰੀ ਹੈ ਤਾਂ ਅਸੀਂ ਜ਼ਰੂਰ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਲਿਆਵਾਂਗੇ ਔਰ ਉਹਨਾਂ ਨੂੰ ਅਪੀਲ ਕਰਾਂਗੇ ਕਿ ਇਹ ਜੇ ਗੱਲ ਸਾਬਤ ਹੁੰਦੀ ਹੈ ਤਾਂ ਇਹਨੂੰ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ
ਇੱਕ ਢਿੱਲੋਂ ਸਾਹਿਬ ਜੀਰਕ।